ਨੂੰ ਸਾਰਿਆਂ ਨੂੰ ਪਤਾ ਕਿ ਅਕਾਲੀ ਦਲ ਦੀ ਨੁਕਸਾਨ ਪਹੁੰਚਾਉਣ ਲਈ ਤੁਸੀਂ ਕਸਰ ਕੋਈ ਨਹੀਂ ਛੱਡ ਰਹੇ। ਜਿਹੜੇ ਬੰਦਿਆਂ ਨੇ ਅੱਜ ਤੱਕ, ਤੁਸੀਂ ਕਹਿੰਦੇ ਕੋਈ ਅਕਾਲ ਤਖਤ ਸਾਹਿਬ ਦੇ ਹੁਕਮ ਕੌਣ ਮੰਨਦਾ, ਕੌਣ ਨਹੀਂ ਮੰਨਦਾ, ਜਿਹੜੇ ਬੰਦਿਆਂ ਨੇ ਅੱਜ ਤੱਕ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਹੀ ਨਹੀਂ ਮੰਨਿਆ ਕਦੇ, ਤੁਸੀਂ ਉਹਨਾਂ ਦੇ ਨਾਲ ਬਹਿੰਦੇ ਹੋ, ਮੀਟਿੰਗਾਂ ਕਰਦੇ ਹੋ, ਜਿਹੜੇ ਮੰਨਦੇ ਹੀ ਨਹੀਂ। ਇਹੋ ਜਿਹੇ ਲੋਕ ਜਿਹੜੇ ਕਹਿੰਦੇ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਂ ਨੂੰ ਪਿਛਲੇ 15 ਸਾਲ ਤੋਂ ਉਹ ਮੰਦਾ ਚੰਗਾ ਬੋਲ ਰਹੇ ਨੇ, ਉਹਨਾਂ ਦੇ ਨਾਲ ਆਪਣੀ ਨੇੜਤਾ, ਫਿਰ ਆਪਾਂ ਕਿੱਥੇ ਖੜੇ ਆ? ਜਿਹੜੇ ਧੜੇ 'ਚ ਤੁਸੀਂ ਬੈਠੇ ਹੋ ਤੁਹਾਨੂੰ ਵੀ ਪਤਾ, ਦੇਖੋ ਛੇਵੇਂ ਪਾਤਸ਼ਾਹ ਦਾ ਤਖਤ ਆ, ਉੱਥੋਂ ਇੱਕ ਤਾਂ ਉਹ ਬੰਦਾ ਜਿਹਨੇ ਜੋ ਨਹੀਂ ਵੀ ਕੀਤਾ ਉਹ ਵੀ ਝੋਲੀ ਪਵਾ ਕੇ ਆ ਗਿਆ, ਸਰਦਾਰ ਸੁਖਬੀਰ ਸਿੰਘ ਬਾਦਲ। ਸਾਨੇ ਤਾਂ ਸਰਕਾਰ 'ਚ ਸੱਤਾ ਕਦੇ ਹਾਸਲ ਮਤਲਬ ਕੋਈ ਸਰਕਾਰ ਸੱਤਾ 'ਚ ਰਹੇ ਹੀ ਨਹੀਂ। 5 'ਚ ਆਏ ਆ, 7 ਤੋਂ 17 ਤੱਕ ਸਰਕਾਰ ਰਹੀ ਆ, ਅੱਜ ਤਾਂ ਨਾਅਰੇ ਮਾਰਨ ਵਾਲੇ ਸੀਗੇ ਯੂਥ ਤਾਂ। ਰਾਜ ਭਾਗ ਦੇ ਵਿੱਚ ਤਾਂ ਇਹੀ ਲੋਕ ਸੀ ਨਾ ਸਾਰੇ, ਤੁਸੀਂ ਸੀ ਜਾਂ ਇਹ ਸਾਰੇ ਆਗੂ ਸਾਹਿਬਾਨ ਸੀ। ਉਦੋਂ ਕੁਝ ਨਹੀਂ, ਉਦੋਂ ਤਾਂ ਸਾਰੇ ਫੈਸਲਿਆਂ 'ਚ ਨਾਲ ਸੀ, ਹੁਣ ਮੁੱਕਰ ਗਏ। ਤੇ ਜਿਹੜੇ ਗੁਰੂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਸਾਹਮਣੇ ਖੜ ਕੇ ਝੂਠ ਬੋਲ ਕੇ ਮੁੱਕਰ ਗਏ, ਸਾਰਾ ਕੁਝ ਸਾਹਮਣੇ ਆਉਣਾ। ਮੈਂ ਕੱਚੀ ਗੱਲ ਨਹੀਂ ਕਰ ਰਿਹਾ, ਗੱਲ ਕਿਸੇ ਗਲਤੀ ਕਰ ਰਿਹਾ। ਮੈਨੂੰ ਸੁਣਨ ਵਾਲੇ ਵੀ ਸ਼ੇਅਰ ਕਰ ਦਿਓ ਤੇ ਇਹ ਗੱਲ ਰੱਖਿਓ ਵੀ ਯਾਦ, ਆਉਣ ਵਾਲੇ ਆ ਮਹੀਨੇ ਦੋ ਮਹੀਨੇ 'ਚ, ਸਮੇਂ 'ਚ, ਦਿਨਾਂ 'ਚ ਸਾਰਾ ਕੁਝ ਕਲੀਅਰ ਹੋਣਾ, ਸਮਾਂ ਨਹੀਂ ਹਲੇ। ਕਿਉਂਕਿ ਜੇ ਮੈਂ ਬੋਲ ਰਿਹਾ ਸਮੇਂ ਨਾਲ ਸਾਰਾ ਕੁਝ ਸਾਹਮਣੇ ਆਊਗਾ, ਪਿਆ ਸਾਰਾ ਕੁਝ ਸਾਰਿਆਂ ਦਾ, ਕੱਲੇ ਕੱਲੇ ਦਾ ਝੂਠ ਸਾਹਮਣੇ ਆਊਗਾ। ਤੇ ਜਿਹੜੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਸਕਦੇ ਨੇ, ਉਹ ਆਪਾਂ ਤਾਂ ਹੈ ਹੀ ਕੁਝ ਨਹੀਂ ਯਾਰ। ਮਤਲਬ ਆਮ ਲੋਕ ਜਾਂ ਤੁਸੀਂ ਜਿਨ੍ਹਾਂ ਦੀ ਤੁਸੀਂ ਪੈਰਵਾਈ ਕਰ ਰਹੇ ਹੋ ਨਾਲ, ਜਵਾਬ ਤਾਂ ਤੁਹਾਨੂੰ ਵੀ ਦੇਣਾ ਪੈਣਾ। ਮੂੰਹ ਲੁਕਾਉਣ ਨੂੰ ਥਾਂ ਨਹੀਂ ਲੱਭਣੀ ਆਉਣ ਵਾਲੇ ਦਿਨਾਂ ਦੇ ਵਿੱਚ, ਇਹ ਮੈਂ ਦੱਸ ਰਿਹਾ ਗੱਲ। ਅਕਾਲੀ ਦਲ ਤਕੜਾ ਹੋਊਗਾ ਆਪਣੇ ਬਲਬੂਤੇ ਤੇ, ਕਿਸੇ ਦੇ ਕਹੇ ਤੇ ਥੋੜਾ ਹੋਊਗਾ, ਕਿਸੇ ਮਤਲਬ ਦਿੱਲੀ ਵਾਲਿਆਂ ਦੇ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਅਕਾਲ ਤਖਤ ਸਾਹਿਬ ਦੇ ਹਰੇਕ ਸਿੱਖ ਝੁਕਦਾ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੀ ਝੁਕੇ ਨੇ, ਦੇਰ ਗਏ ਸਵੇਰ ਗਏ। ਹੋ ਸਕਦਾ 2 ਸਾਲ 5 ਸਾਲ ਪਹਿਲਾਂ ਜਾਣਾ ਚਾਹੀਦਾ ਸੀ, ਪਰ ਗਏ। ਚਲੋ ਬਹੁਤ ਇਹੋ ਜਿਹੇ ਨੇ ਜਿਹੜੇ 20-20 ਸਾਲ ਹੋ ਗਏ ਬੁਲਾਇਆਂ ਨੂੰ, ਹੁਣ ਤੱਕ ਨਹੀਂ ਗਏ। ਗਏ ਤੇ ਜੋ ਨਹੀਂ ਕੀਤਾ, ਗੋਲੀ ਨਹੀਂ ਚਲਵਾਈ, ਬੇਅਦਬੀ ਨਹੀਂ ਕਰਵਾਈ, ਉਹਨਾਂ ਨੇ ਉਹ ਫੈਸਲੇ ਨਹੀਂ ਕੀਤੇ, ਉਹਨਾਂ ਕੋਲ ਨਹੀਂ ਸੀਗਾ ਅਧਿਕਾਰ ਫੈਸਲੇ ਕਰਨ ਦਾ। ਪਰ ਸਿਆਣੇ ਸੱਜਣਾਂ ਨੇ ਸਾਰਿਆਂ ਨੇ ਉਹਨਾਂ ਨੂੰ ਸਲਾਹ ਦਿੱਤੀ। ਬਹੁਤ ਕਦੇ ਇਹ ਵੀ ਕਹਿਣਾ ਕਿ ਤੁਸੀਂ ਜਦੋਂ ਤੁਸੀਂ ਕੋਈ ਆਪਣੀ ਸਰਕਾਰ 'ਚ ਬੇਅਦਬੀਆਂ ਹੋਈਆਂ, ਆਪਣੀ ਸਰਕਾਰ 'ਚ ਗੋਲੀ ਚੱਲੀ, ਉਸ ਗੱਲ ਦੀ ਮਾਫੀ ਮੰਗੀ ਆ, ਨਾ ਕਿ ਇਹ ਸਾਰਾ ਕੁਝ ਕਰਵਾਇਆ। ਅਕਾਲੀ ਦਲ ਨੂੰ ਪਿਆਰ ਕਰਨ ਵਾਲਿਆਂ ਨੂੰ ਬੇਨਤੀ ਆ ਕਿ ਬੋਲਿਆ ਕਰੋ, ਐ ਚੁੱਪ ਕਰਕੇ ਨਹੀਂ ਸਰਨਾ। ਜਿਹੜੇ ਲੋਕ ਅੱਜ ਅਕਾਲੀ ਦਲ ਨੂੰ ਭੰਡਦੇ ਨੇ ਤੇ ਕਹਿੰਦੇ ਨੇ ਕਿ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਨਹੀਂ ਕਰ ਰਿਹਾ, ਸਾਰੇ ਹੁਕਮਾਂ ਦੀ ਇੰਨੇ ਮੈਨੇ ਪਾਲਣਾ ਕੀਤੀ, ਜਿਹੜੇ ਰਹਿ ਗਏ ਉਹ ਵੀ ਪੂਰੇ ਹੋ ਜਾਣਗੇ, ਸਾਰਾ ਕੁਝ ਹੋ ਜਾਣਾ, ਪਰ ਤੁਹਾਡੇ ਕਾਲਜੇ ਠੰਡ ਫੇਰ ਨਹੀਂ ਪੈਣੀ। ਹੁਣ ਇੱਕ ਦੱਸੋ ਗੱਲ, ਜਿਹੜੇ ਆਗੂ ਸਾਹਿਬਾਨ ਗਏ ਨੇ, ਮੈਂ ਵੀ ਕੋਰ ਕਮੇਟੀ ਦਾ ਮੈਂਬਰ ਸੀ, ਇਹ ਮੈਨੂੰ ਪਤਾ ਕੋਰ ਕਮੇਟੀ ਜ਼ੋਰ ਪਾਉਂਦੇ ਸੀ ਕਿ 5 ਟਿਕਟਾਂ ਦੇ ਦਿਓ, 6 ਟਿਕਟਾਂ ਦੇ ਦਿਓ ਜੀ, ਕਰ ਲਓ ਜੀ ਬੀਜੇਪੀ ਨਾਲ ਸਾਂਝ। ਕਾਰਨ ਕੀ ਸੀ ਕਿ ਅਗਲੇ ਭੇਜਦੇ ਸੀ ਬਰੂਦ ਭਰ ਕੇ ਕਿ ਤੁਸੀਂ ਵਿੱਚ ਬਹਿ ਕੇ ਰੌਲਾ ਪਾਓ, ਇੰਨੀਆਂ ਸੀਟਾਂ ਵਧਵਾ ਦਿਓ, ਆਹ ਕਰਵਾ ਦਿਓ। ਪਰ ਸੁਖਬੀਰ ਸਿੰਘ ਬਾਦਲ ਮੇਰੇ ਸਾਹਮਣੇ ਕਹਿੰਦਾ ਸੀ ਕਿ ਯਾਰ ਮੈਂ ਪਾਰਟੀ ਦਾ ਤੇ ਨਹੀਂ ਲਾਉਣੀ ਯਾਰ, ਆਉਂਦੀ ਆਵੇ ਨਹੀਂ ਆਉਂਦੀ ਨਾ ਆਵੇ ਕੋਈ, ਅਸੀਂ ਤਾਂ ਹੀ ਨਾਲ ਖੜਿਆ ਕਿਉਂਕਿ ਅਸੀਂ ਵਿੱਚ ਸੀ, ਬੈਠੇ ਸੀ ਵਿੱਚ। ਕਹਿੰਦਾ ਸੀ ਦਿੱਲੀ ਨਾਲ ਯਾਰੀ ਨਹੀਂ ਹੁੰਦੀ। ਆਪਾਂ ਨੂੰ ਪਤਾ ਕਿਹਨੇ ਕਿਹਾ ਸ਼ਬਦ ਇਹ। ਸਮਝੌਤੇ ਹੋ ਸਕਦੇ ਨੇ, ਸਾਂਝ ਹੋ ਸਕਦੀ ਆ, ਸਮਝੌਤੇ ਸ਼ਰਤਾਂ ਤੇ ਹੁੰਦੇ ਨੇ। ਅਕਾਲੀ ਦਲ ਦੀ ਵੀ ਸਾਂਝ ਰਹੀ ਆ, ਮੁਗਲਾਂ ਦੇ ਵੇਲੇ ਸਿੱਖਾਂ ਦੀ ਵੀ ਸਾਂਝ ਰਹੀ ਆ, ਅੱਗੇ ਨੂੰ ਵੀ ਸਾਂਝਾਂ ਹੋ ਸਕਦੀਆਂ ਨੇ, ਪਰ ਸਮਝੌਤੇ ਰਿਸ਼ਤੇ ਸ਼ਰਤਾਂ ਤੇ ਮੁੱਦਿਆਂ ਤੇ ਹੁੰਦੇ ਨੇ, ਯਾਰੀ ਨਹੀਂ ਹੁੰਦੀ। ਜੇ ਯਾਰੀ ਪਾ ਲਈ ਤੁਸੀਂ ਫਿਰ ਤਾਂ ਤੁਸੀਂ ਮਤਲਬ ਵਿਛ ਗਏ ਅਗਲੇ ਅੱਗੇ। ਯਾਰੀਆਂ ਨਹੀਂ ਹੁੰਦੀਆਂ। ਬੋਲਿਆ ਬਹੁਤ ਕੁਝ ਜਾ ਸਕਦਾ, ਪਰ ਫਿਰ ਵੀ ਇਹ ਸੋਚਦੇ ਹਾਂ ਕਿ ਮਰਿਆਦਾ 'ਚ ਰਹੀਏ। ਇਹ ਸਾਰੇ ਲੋਕ ਜਿਹੜੇ ਫਸੀਲ ਦੇ ਸਾਹਮਣੇ ਖੜ ਕੇ ਝੂਠ ਬੋਲੇ, ਆਪਾਂ ਨੂੰ ਪਤਾ ਕੌਣ ਬੋਲਿਆ। ਹਾਲਾਂਕਿ ਮੈਨੂੰ ਪਤਾ ਗਾਹ ਬੜਾ ਪੈਣਾ ਹੈ, ਬੜਾ ਤੜਫਣਾ ਉਹਦੇ ਬੰਦਿਆਂ ਨੇ, ਪਰ ਕੋਈ ਗੱਲ ਨਹੀਂ, ਕਿਉਂਕਿ ਪੂਰੀ ਦੁਨੀਆ ਨੇ ਦੇਖਿਆ ਤੇ ਆਉਣ ਵਾਲੇ ਦਿਨਾਂ 'ਚ ਦੇਖੋਗੇ ਜਦੋਂ ਸਾਰਾ ਕੁਝ ਸਾਹਮਣੇ ਆਇਆ ਤੇ ਫਿਰ ਕਿੱਥੇ ਮੂੰਹ ਲੁਕੋਵਾਂਗੇ ਆਪਾਂ। ਉਹਦੀ ਸਪੋਰਟ ਕਰਨ ਵਾਲਿਆਂ ਦੀ ਵੀ ਗੱਲ ਮੈਂ ਕਰ ਰਿਹਾ। ਤੇ ਬਰਾੜ ਸਾਹਿਬ, ਤੁਸੀਂ ਜਿਹੜੇ ਪਾਸੇ ਬੈਠੇ ਹੋ ਤੇ ਜਿੰਨਾ ਤੁਸੀਂ ਜ਼ੋਰ ਲਾਇਆ ਹੋਇਆ, ਇਹ ਵੀ ਕੋਈ ਚੰਗੀ ਗੱਲ ਨਹੀਂ। ਤੁਹਾਡੀ ਆਪਣੀ ਕਿਤੇ ਦਾਲ ਨਹੀਂ ਗਲ ਰਹੀ ਤਾਂ ਆਪਾਂ ਕਿਤੇ ਹੋਰ ਜਾ ਕੇ ਕੰਮ ਕਰ ਸਕਦੇ ਹਾਂ, ਪਰ ਇਹਦਾ ਮਤਲਬ ਇਹ ਤਾਂ ਨਹੀਂ ਕਿ ਜਿੱਥੇ ਆਪਾਂ 20 ਸਾਲ ਦੇ ਵਿੱਚ ਸਾਰਾ ਕੁਝ ਕਮਾਇਆ ਹੋਵੇ। ਦੇਖੋ, ਇਹਦੇ ਲਈ ਤੁਹਾਡਾ ਕਿਰਦਾਰ ਵੀ ਨੀਵਾਂ ਹੋਇਆ ਕਿ ਜੇ ਆਪਾਂ ਇੰਨੇ ਸਾਲ ਲਾ ਕੇ ਉੱਥੋਂ ਅੱਜ ਸਾਰਾ ਕੁਝ ਬੋਲ ਰਹੇ ਹਾਂ ਤਾਂ ਕੱਲ੍ਹ ਨੂੰ ਅੱਗੇ ਕਿਵੇਂ, ਕੌਣ ਯਕੀਨ ਕਰੇਗਾ?
ਕੀ ਸਿਰਫ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਮੰਦਾ ਚੰਗਾ ਬੋਲ ਕੇ ਹੀ ਅਕਾਲੀ ਦਲ ਨੂੰ ਤਕੜਾ ਕਰਿਆ ਜਾ ਸਕਦਾ? ਸਿਆਣੇ ਕਹਿੰਦੇ ਨੇ ਕਿ ਜੇ ਪਰਿਵਾਰ ਦੇ ਵਿੱਚ ਕੋਈ ਘਾਟ ਵਾਧ ਹੋ ਜੇ, ਕੋਈ ਕਰਜ਼ਾ ਚੜ੍ਹ ਜੇ, ਕੋਈ ਨੁਕਸਾਨ ਹੋ ਜੇ, ਮੁੱਠੀ ਬੰਦ ਰੱਖੀ ਦੀ ਆ। ਖੁੱਲ੍ਹ ਗਈ, ਲੋਕਾਂ ਨੇ ਤੁਹਾਡੇ ਤੇ ਹੱਸਣਾ, ਤਮਾਸ਼ਾ ਦੇਖਣਾ, ਦੇਣਾ ਕੁਝ ਨਹੀਂ, ਹਮਦਰਦੀ ਕਿਸੇ ਨੇ ਨਹੀਂ ਕਰਨੀ। ਇਹ ਮੇਰੇ ਪਿਓ ਨੇ ਵੀ ਮੈਨੂੰ ਗੱਲ ਆਖੀ ਸੀ, ਪਿਤਾ ਜੀ ਨੇ, ਕਿ ਪੁੱਤਰਾ ਪਰਿਵਾਰ 'ਚ ਕੋਈ ਕਮਜ਼ੋਰੀ ਆ ਗਈ, ਪਰਿਵਾਰ ਦੇ ਵਿੱਚ ਕੋਈ ਘਾਟਾ ਵਾਧਾ ਹੋ ਗਿਆ, ਮੁੱਠੀ ਬੰਦ ਰੱਖਣੀ ਹੈ। ਮੁੱਠੀ ਦੇ ਨਾਲ ਹੀ ਇੱਕ ਸਮਾਜ ਦੇ ਵਿੱਚ ਤੁਹਾਡੀ ਇੱਜ਼ਤ ਹੈ। ਖੁੱਲ੍ਹ ਗਈ, ਦੇਣਾ ਕੁਝ ਨਹੀਂ, ਤਾੜੀ ਮਾਰ ਕੇ ਹੱਸਣਗੇ। ਕੱਲਾ ਅਕਾਲੀ ਦਲ ਦੇ ਵਿੱਚ ਥੋੜਾ ਰੌਲਾ। ਦੇਸ਼ ਦੀ ਤੀਜੀ ਵਾਰ ਪ੍ਰਧਾਨ ਮੰਤਰੀ ਬਣ ਗਏ ਮੋਦੀ ਸਾਹਿਬ, ਅਮਿਤ ਸ਼ਾਹ ਜੀ। ਜੇ ਤੁਸੀਂ ਕਹੋ ਵੀ ਸਾਰੀ ਬੀਜੇਪੀ ਨਾਲ, ਨਾ, ਜਦੋਂ ਸੱਤਾ ਤੋਂ ਗਏ, ਜਦੋਂ ਇਹ ਵੀ ਗੱਦੀਆਂ ਤੋਂ ਹਟੇ, ਇਹਨਾਂ ਦੇ ਖਿਲਾਫ ਵੀ ਬੀਜੇਪੀ ਦੇ ਆਗੂਆਂ ਨੇ ਵੱਡੇ ਵੱਡੇ ਲੇਖ ਲਿਖਣੇ ਨੇ। ਆਪਾਂ ਨੂੰ ਪਤਾ ਕਿ ਬੀਜੇਪੀ ਦਾ ਇੱਕ ਧੜਾ ਸਾਇਲੈਂਟ ਬੈਠਾ, ਚਾਹੇ ਕਾਂਗਰਸ ਦਾ ਹਾਲ, ਇਹ ਰਾਜਨੀਤਿਕ ਪਾਰਟੀਆਂ ਚੱਲਦਾ ਰਹਿੰਦਾ। ਜੋ ਕੀਤਾ ਉਹਦੀ ਇੱਕ ਵੀ ਗੱਲ ਕੀਤੀ ਆਪਾਂ ਨੇ? ਆਪਾਂ ਨੇ ਕੀਤੀ ਇੱਕ ਵੀ ਗੱਲ? ਗਲਤੀਆਂ ਤਾਂ ਅਗਲੇ ਨੇ ਜੋ ਕੀਤੀਆਂ ਨੇ ਉਹ ਵੀ ਝੋਲੀ 'ਚ ਪਵਾ ਲਈਆਂ। ਤੇ ਹੋਰ ਦੇਖੋ, ਜਿਹੜੇ ਸੁਧਾਰ ਲਹਿਰ ਵਾਲੇ ਅਕਾਲ ਤਖਤ ਸਾਹਿਬ ਗਏ ਸੀ, ਉਹ ਕਹਿੰਦੇ ਸੀ ਕਿ ਅਸੀਂ ਸਾਰਾ ਕੁਝ ਵਿੱਚ ਬੈਠ ਕੇ ਕਰਵਾਇਆ, ਬਾਅਦ ਚੋਂ ਮੁੱਕਰੀ ਗਏ, ਮੁੱਕਰੀ ਗਏ। ਕਹਿੰਦੇ ਅਸੀਂ ਤਾਂ ਕਹੀ ਨਹੀਂ ਜੀ, ਅਸੀਂ ਤਾਂ 30 ਦਿਨ ਕੀਤੀ ਜੀ, ਅਸੀਂ ਤਾਂ ਕੁਝ ਕੀਤਾ ਹੀ ਨਹੀਂ ਜੀ। ਕਮਾਲ ਹੈ, ਇਹ ਕਿਰਦਾਰ ਨੇ ਆਪਣੇ। ਸਾਨੂੰ ਕੋਈ ਡਰ ਭੈ ਨਹੀਂ। ਆ ਖੇਤਾਂ 'ਚੋਂ ਟਰੈਕਟਰ ਚਲਾਉਂਦੇ ਇਸ ਲਾਈਨ ਦੇ ਵਿੱਚ ਆਏ ਆ ਤੇ ਹਲੇ ਵੀ ਚਲਾ ਲਾਂਗੇ। ਪਰ ਇੱਕ ਗੱਲ ਸੋਚੀ ਹੈ ਵੀ ਸੱਚ ਬੋਲਣਾ ਤੇ ਜਿਹੜਾ ਝੂਠ ਬੋਲੂਗਾ ਉਹਨੂੰ ਨੰਗਾ ਕਰਨਾ। ਪਿਛਲੇ 15 ਕੁ ਦਿਨ ਚੁੱਪ ਰਹੇ ਕਿਉਂਕਿ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਸੀ। ਖਾਸ ਕਰਕੇ ਮੈਂ ਤਾਂ ਆਉਣਾ ਹੀ ਉਸ ਇਲਾਕੇ ਤੋਂ ਆ, ਸ਼੍ਰੀ ਫਤਿਹਗੜ੍ਹ ਸਾਹਿਬ ਤੋਂ। ਗੁਰੇਜ਼ ਕਰੀਦਾ ਕਿ ਚਲੋ ਇਹਨਾਂ ਦਿਨਾਂ ਦੇ ਵਿੱਚ ਨਾ ਬੋਲਿਆ ਜਾਵੇ ਕੋਈ ਰਾਜਨੀਤੀ ਗੱਲ, ਚਲੋ ਧਰਮ ਉਹ ਸ਼ਹੀਦੀ ਪੰਦਰਵਾੜਾ ਲੰਘਿਆ, ਹੁਣ ਨਵੇਂ ਸਾਲ ਦੇ ਵਿੱਚ ਸਾਰਾ ਕੁਝ ਸਾਹਮਣੇ ਲਿਆਵਾਂਗੇ, ਕੱਲੇ ਕੱਲੇ ਦਾ ਬਾਏ ਨੇਮ ਚੱਲੂ ਕੰਮ। ਆਪਾਂ ਕਦੇ ਸਰਕਾਰ ਦੇ ਖਿਲਾਫ ਬੋਲੇ? ਮੈਂ ਸੁਧਾਰ ਲਹਿਰ ਵਾਲੇ ਸਾਰੇ ਆਗੂਆਂ ਨੂੰ ਪੁੱਛਦਾ ਕਿ ਕਿੰਨਾ ਕੁ ਤੁਸੀਂ ਬੀਜੇਪੀ ਦੀ ਨੀਤੀਆਂ ਦਾ ਵਿਰੋਧ ਕੀਤਾ?
ਇਹਦਾ ਮਤਲਬ ਤੁਸੀਂ ਉਹਨਾਂ ਦਾ ਏਜੰਡਾ ਸਾਡੇ ਪਾਰਟੀ 'ਚ ਲਾਗੂ ਕਰ ਰਹੇ ਹੋ। ਕਿਵੇਂ ਏਕਤਾ ਹੋਏਗੀ? ਏਕਤਾ ਕਿਵੇਂ ਹੋਏਗੀ? ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਤੇ ਇੱਕ ਸੇਵਾ ਕਰ ਰਹੇ ਬੰਦੇ ਤੇ ਗੋਲੀ ਚੱਲ ਗਈ, ਸੇਵਕ ਤੇ। ਆਪਾਂ ਦੂਜੇ ਦਿਨ ਜਾ ਕੇ ਚਲਾਉਣ ਵਾਲਿਆਂ ਦੀਆਂ ਸਟੇਜਾਂ ਸਾਂਝੀਆਂ ਕਰ ਰਹੇ ਹਾਂ। ਫਰਕ ਤਾਂ ਦੇਖੋ ਨਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਗੋਲੀ ਚੱਲ ਗਈ ਤੇ ਆਪਾਂ ਗੋਲੀ ਚਲਾਉਣ ਵਾਲਾ ਦਲ ਉਹਦੀ ਦੂਜੇ ਦਿਨ ਸਟੇਜ ਸਾਂਝੀ ਕਰ ਰਹੇ ਹਾਂ, ਜਿਹੜੇ ਸੁਧਾਰ ਲਹਿਰ ਦੇ ਮੁਖੀ ਨੇ ਵਡਾਲਾ ਸਾਹਿਬ।